ਵਿਲੇਜ ਡਿਫੈਂਸ ਕਮੇਟੀਆਂ ਨਾਲ DC Gurdaspur, SSP Batala, SSP Gurdaspur ਵੱਲੋਂ ਕੀਤੀ ਗਈ ਵਿਸ਼ੇਸ਼ ਮੀਟਿੰਗ। ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਅਤੇ SSP Batala ਤੇ SSP Gurdaspur ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਤੋਂ ਆਈਆਂ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦੀਆਂ ਦਰਪੇਸ਼ ਮੁਸ਼ਕਲਾਂ ਸੁਣੀਆਂ ਗਈਆਂ। ਅਤੇ ਇਸ ਮੌਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਡੇਰਾ ਬਾਬਾ ਨਾਨਕ ਦੇ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਜਾਣਕਾਰੀ ਦਿੱਤੀ ਗਈ ਕਿ 25 ਸਤੰਬਰ ਨੂੰ ਪੰਜਾਬ ਦੇ ਰਾਜਪਾਲ ਡੇਰਾ ਬਾਬਾ ਨਾਨਕ ਪਹੁੰਚ ਰਹੇ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ।
ਅੱਜ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, SSP ਸਾਹਿਬ ਗੁਰਦਾਸਪੁਰ ਐਂਡ ਮੈਂ ਐਜ਼ SSP Batala ਇੱਥੇ ਡੇਰਾ ਬਾਬਾ ਨਾਨਕ ਆਏ ਹੈਗੇ ਨੇ। ਇੱਥੇ ਅਸੀਂ ਜਿਹੜੀ ਵੱਖ-ਵੱਖ ਪਿੰਡਾਂ ਦੀ ਜਿਹੜੀ VDCs ਹੈਗੀਆਂ, ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਦੇ ਨਾਲ ਮੀਟਿੰਗ ਹੋਈ। ਤਾਂ ਇੱਕ ਤਾਂ ਬੇਸਿਕਲੀ ਉਹਨਾਂ ਦੇ ਜਿਹੜੇ ਕੁਝ ਮਸਲੇ ਸੀਗੇ, ਉਹਨਾਂ ਦੀ ਇੱਥੇ ਅਸੀਂ ਸੁਣਵਾਈ ਕਰ ਲਈ and they have been reassured ਕਿ ਉਹਦਾ ਨਿਪਟਾਰਾ ਕੀਤਾ ਜਾਵੇ। ਬਾਕੀ ਜਿਹੜਾ VDCs ਦਾ ਰੋਲ ਹੈ ਇੱਕ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਵੇਂ ਉਹ ਇੰਟੀਗ੍ਰੇਟਿਡ ਹੁੰਦੇ ਹੈ, ਤਾਂ ਉਹ ਬੇਸਿਕਲੀ ਅਗੇਨ ਅਸੀਂ ਦੁਬਾਰਾ ਉਹ ਸਾਰਾ ਚੀਜ਼ੇਂ ਡਿਸਕਸ ਹੋਈ ਕਿ ਜਿਵੇਂ ਪਿੱਛੇ ਵੀ ਕੁਝ ਕੁਝ ਪੋਜ਼ਿਟਿਵ ਡਿਵੈਲਪਮੈਂਟ ਸੀਗੀਆਂ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਪੁਲਿਸ ਨੂੰ, ਤਾਂ ਸਿਮਿਲਰਲੀ ਉਸੀ ਫੈਸ਼ਨ ਤੇ ਉਸੀ ਤਰਜ਼ ਤੇ ਉਹਨੂੰ ਫਰਦਰ ਕੰਟੀਨਿਊ ਕਰਨਾ ਐਂਡ ਉਹ ਜਿਹੜਾ ਕੋਆਰਡੀਨੇਸ਼ਨ ਹੈ ਪੁਲਿਸ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਉਹਨੂੰ ਫਰਦਰ ਸਟਰੈਂਥਨ ਕਰਨਾ, ਤਾਂ ਉਹ ਸਾਡਾ ਮੁੱਦਾ ਸੀਗਾ ਅੱਜ ਦੀ ਮੀਟਿੰਗ ਦਾ।
ਸਰ, ਇੱਕ ਨਾ ਬਾਰਡਰ ਏਰੀਆ ਹੋਣ ਦੇ ਕਰਕੇ ਇੱਥੇ ਨਾ ਬਹੁਤ ਸਾਰੇ ਜਿਹੜੀ ਐਕਟੀਵਿਟੀਜ਼ ਔਰ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ, ਜੇ ਕਿਹਾ ਜਾਏ ਤੇ ਨਫਰੀ ਦੀ ਗੱਲ ਕੀਤੀ ਜਾਂਦੀ ਹੈ ਕਿ ਪੁਲਿਸ ਕੋਲ ਨਫਰੀ ਨਹੀਂ ਹੈ, ਨਾਕੇਬੰਦੀ ਵੀ ਘੱਟ ਹੁੰਦੀ।
ਨਹੀਂ, ਇਹਦੇ ਵਿੱਚ ਬੇਸ਼ੱਕ ਸੈਂਸਿਟਿਵ ਏਰੀਆ ਹੈ, ਤਾਂ ਉਸ ਚੀਜ਼ ਲਈ ਸਾਡਾ ਕੋਆਰਡੀਨੇਸ਼ਨ ਚੰਗਾ ਹੈ BSF ਦੇ ਨਾਲ। ਤਾਂ ਇਸ ਤੋਂ ਇਲਾਵਾ ਵੀ ਆਫ ਲੇਟ ਜਿਹੜੇ ਕੁਝ ਨਾਕੇ ਅਸੀਂ ਇੱਥੇ ਐਸਟੈਬਲਿਸ਼ ਕਰਤੇ, ਕੁਝ ਸਟਰੈਂਥਨਿੰਗ ਕੀਤੀ ਹੈ, ਕੁਝ ਫਰਦਰ ਅਸੀਂ ਪਲਾਨ ਚੱਲਦਾ ਪਿਆ, ਤਾਂ ਜਿਹੜੀ ਕੋਈ ਨਫਰੀ ਅਸੀਂ ਕੱਢ ਕੇ ਡਿਸਟ੍ਰਿਕਟ ਚੋਂ, ਬਾਕੀ ਡਿਸਟ੍ਰਿਕਟ ਚੋਂ ਅਸੀਂ ਇੱਥੇ ਡਿਪਲੋਏ ਕਰ ਰਹੇ ਨੇ।
Thank you.
Thank you.